ਜਥੇ ਕੋਲ ਪਹੁੰਚ ਕੇ ਫ਼ਤਿਹ ਬੁਲਾਉਂਦਿਆਂ ਹੀ ਉਹ ਬੋਲਿਆ, "ਖ਼ਾਲਸਾ ਜੀ, ਤੁਰਕ ਮਾਰੋ-ਮਾਰ ਕਰਦੇ ਆ ਰਹੇ ਹਨ। ਹੋਰ ਕੋਈ ਗੱਲ ਕਰਨ ਦਾ ਤਾਂ ਸਮਾਂ ਨਹੀਂ। ਪੰਦਰਾਂ ਕੋਹ ਦਾ ਪੈਂਡਾ ਮਾਰ ਕੇ ਆਇਆ ਹਾਂ ਤੇ ਮੇਰਾ ਬਚਾਅ ਤਾਂ ਇਹੀ ਹੈ ਜੇ ਇੰਨਾ ਹੀ ਮਾਰ ਕੇ ਜਲਦੀ ਨਾਲ ਲਾਹੌਰ ਪਹੁੰਚ ਜਾਵਾਂ। ਬੱਸ ਤੁਸੀਂ ਜਿੰਨੀ ਛੇਤੀ ਹੋ ਸਕੇ ਉਰੇ-ਪਰੇ ਹੋ ਜਾਓ, ਹੋਰ ਬਚਣ ਦਾ ਕੋਈ ਹੀਲਾ ਨਹੀਂ।" "ਬਚਣਾ ਹੈ ਹੀ ਕਿਉਂ ਸਿੰਘਾ? ਨਾਲੇ ਕਿਸ ਤੋਂ ਬਚਣਾ ਐ?" ਪਰ ਉਹ ਸਿੱਖ ਭਾਈ ਤਾਰਾ ਸਿੰਘ ਦੇ ਇਹ ਬਚਨ ਸੁਣਨ ਤੋਂ ਪਹਿਲਾਂ ਹੀ ਜਾ ਚੁੱਕਾ ਸੀ। ਭਾਈ ਤਾਰਾ ਸਿੰਘ ਤੇ ਬਾਕੀ ਸਿੰਘਾਂ ਦੇ ਚਿਹਰਿਆਂ 'ਤੇ ਲਾਲੀ ਆ ਗਈ। "ਖ਼ਾਲਸਾ ਜੀ, ਕੀ ਪੂਰੇ ਬ੍ਰਹਿਮੰਡ ਵਿੱਚ ਕੋਈ ਵੀ ਐਸੀ ਥਾਂ ਹੈ ਜੋ ਕਾਲ ਤੋਂ ਲੁਕੀ ਹੋਈ ਹੋਵੇ, ਜਿੱਥੇ ਕੋਈ ਜਾਨ ਬਚਾਉਣ ਲਈ ਲੁਕ ਸਕੇ?" ਤੇ ਇਹ ਕਹਿੰਦਿਆਂ ਭਾਈ ਤਾਰਾ ਸਿੰਘ ਜੀ ਨੇ ਦਸਮ ਪਾਤਸ਼ਾਹ ਦਾ ਸਵੱਈਆ ਪੜ੍ਹਿਆ। ਜੋ ਕਹੂੰ ਕਾਲ ਤੇ ਭਾਜ ਕੇ, ਬਾਚੀਅਤ ਤੋ ਕਹਿ ਕੁੰਟਕ ਹੋ ਭਜ ਜਈਐ। ਆਗੇ ਹੂੰ ਕਾਲ ਧਰੇ ਅਸ ਗਾਜਤ, ਛਾਜਤ ਹੈ ਜੇ ਤੇ ਨਿਸ ਅਈਐ। ਐਸੋ ਨ ਕਹਿ ਗਇਓ ਕੋਈ ਸੋ ਦਾਵਰੇ, ਜਾਹੇ ਉਪਾਵ ਸੋ ਘਾਵ ਬਚਈਐ। ਜਾ ਤੇ ਨ ਛੁਟੀਐ ਮੁੜ ਕਹੂੰ ਹਸ, ਤਾ ਕੀ ਨ ਕਿਉ ਸਰਣਾਗਤ ਜਈਐ। ਇਹ ਤਾਂ ਸਾਡੀ ਕੋਈ ਭਲੇ ਵੇਲੇ ਦੀ ਅਰਦਾਸ ਹੀ ਕਲਗੀਧਰ ਪਿਤਾ ਜੀ ਮਹਾਰਾਜ ਨੇ ਸੁਣ ਲਈ ਤੇ ਢਲਵਾਂ ਦਾ ਇਹ ਮੈਦਾਨ ਸਤਿਗੁਰਾਂ ਨੇ ਸਾਡੇ ਲੇਖਾਂ ਵਿੱਚ ਲਿਖ ਦਿੱਤਾ। ਪੰਜਾਬ ਦੀ ਧਰਤੀ ਸੂਰਮਿਆਂ ਨੇ ਆਪਣੇ ਲਹੂ ਨਾਲ ਸਿੰਜੀ ਹੈ ਤੇ ਅੱਜ ਇਸ ਧਰਤੀ ਨੂੰ ਸਿੰਜਣਾ ਸਾਡੇ ਹਿੱਸੇ ਆਇਆ ਹੈ। ਸਾਡੇ ਧੰਨ ਭਾਗ ਨੇ ਕਿ ਸਾਡੇ ਸਿਰ ਲੱਗਣਗੇ ਤੇ ਅਸੀਂ ਅਮਰ ਹੋ ਜਾਵਾਂਗੇ। ਮੋਮਨ ਖਾਂ ਚਾਹੁੰਦਾ ਹੈ ਕਿ ਉਹ ਰਾਤੋਂ-ਰਾਤ ਪੈਂਡਾ ਮਾਰ ਲੈਣ ਤਾਂ ਕਿ ਸਿੰਘਾਂ ਨੂੰ ਖ਼ਬਰ ਨਾ ਹੋ ਸਕੇ ਤੇ ਉਹ ਲੁਕ ਨਾ ਸਕਣ। ਤੇਜ਼ੀ ਨਾਲ ਵਧਦੀ ਜਾ ਰਹੀ ਫ਼ੌਜ ਰਸਤੇ ਵਿੱਚ ਇੱਕ ਘੁਮੰਡੇ ਨਾਮੀ ਜੱਟ ਨੇ ਦੇਖੀ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਫ਼ੌਜ ਨੇ ਕਿੱਧਰ ਚੜ੍ਹਾਈ ਕੀਤੀ ਹੈ। ਕੱਲ੍ਹ ਦੇ ਸਾਕੇ ਦਾ ਰੌਲਾ ਚਾਰੇ ਪਾਸੇ ਪੈ ਚੁੱਕਾ ਸੀ। ਪਰ ਉਸ ਨੇ ਫੇਰ ਵੀ ਮੋਮਨ ਖਾਂ ਨੂੰ ਪੁੱਛਿਆ, "ਅੱਜ ਕਿੱਧਰ ਨੂੰ ਚੜ੍ਹਾਈ ਕੀਤੀ ਐ ਹਜ਼ੂਰ?" "ਤਾਰਾ ਸਿੰਘ ਦਾ ਤਾਰਾ ਡੋਬਣ ਚੱਲੇ ਆਂ," ਤਕੀ ਬੇਗ ਬੋਲਿਆ। "ਹਏ ਸ਼ਾਵਾ, ਢਲਵਾਂ ਵਾਲਾ ਤਾਰਾ ਸਿਉਂ?" ਘੁਮੰਡਾ ਬੋਲਿਆ। "ਹਾਂ, ਉਹੀ। ਪਰ ਹਜ਼ੂਰ, ਤੁਸੀਂ ਤਾਂ ਲੰਮੇ ਰਸਤੇ ਤੋਂ ਜਾ ਰਹੇ ਓ। ਆਓ, ਮੈਂ ਤੁਹਾਨੂੰ ਛੋਟੇ ਰਾਹ ਤੋਂ ਲੈ ਚੱਲਾਂ।" ਤੇ ਮੋਮਨ ਖਾਂ ਨੇ ਫ਼ੌਜ ਘੁਮੰਡੇ ਦੇ ਮਗਰ ਲਾ ਦਿੱਤੀ। ਘੁਮੰਡਾ ਸਿੰਘਾਂ ਨਾਲ ਹਮਦਰਦੀ ਰੱਖਦਾ ਸੀ, ਸੋ ਫ਼ੌਜ ਨੂੰ ਵਲ-ਵਲੇਵੇਂ ਪਾ ਕੇ ਢੱਲ ਵੱਲ ਲਿਜਾ ਰਿਹਾ ਸੀ ਤਾਂ ਕਿ ਕਿਸੇ ਤਰ੍ਹਾਂ ਸਿੰਘਾਂ ਨੂੰ ਖ਼ਬਰ ਹੋ ਜਾਵੇ ਤੇ ਉਹ ਸੁਚੇਤ ਹੋ ਜਾਣ। ਢਲੇ ਪਿੰਡ ਤੋਂ ਕੁਝ ਦੂਰੋਂ ਘੁਮੰਡੇ ਨੇ ਮੋਮਨ ਖਾਂ ਨੂੰ ਪਿੰਡ ਦਿਖਾ ਦਿੱਤਾ ਤੇ ਆਪ ਫ਼ੌਜ ਤੋਂ ਪਾਸੇ ਹੋ ਗਿਆ।
ਰਸਤੇ ਵਿੱਚ ਕਿਸੇ ਹੋਰ ਸੰਗੀ ਰਾਹੀਂ ਉਸ ਨੇ ਸਿੰਘਾਂ ਵੱਲ ਖ਼ਬਰ ਭੇਜ ਦਿੱਤੀ, "ਮੈਂ ਫ਼ੌਜ ਨੂੰ ਹੋਰ ਘੁੰਮਣ-ਘੇਰਿਆਂ ਵਿੱਚ ਪਾਉਂਦਾ ਹਾਂ ਤੇ ਤੂੰ ਛੇਤੀ ਨਾਲ ਸਿੰਘਾਂ ਨੂੰ ਸੂਹ ਦੇ।" ਘੁਮੰਡੇ ਨੇ ਆਪਣੇ ਸਾਥੀ ਨੂੰ ਜਲਦੀ ਸਿੰਘਾਂ ਕੋਲ ਪਹੁੰਚਣ ਦੀ ਤਾਕੀਦ ਕੀਤੀ। ਪਰ ਤਾਰਾ ਸਿੰਘ ਨੂੰ ਤਾਂ ਸ਼ਹੀਦੀ ਸਨਮੁਖ ਦਿਸ ਰਹੀ ਸੀ। ਉਸ ਹੁਣ ਕਿਸੇ ਸੁਨੇਹੇ ਦੀ ਪਰਵਾਹ ਨਹੀਂ ਕਰਨੀ ਸੀ। ਉਸ ਨੇ ਖ਼ਬਰ ਲਿਆਉਣ ਵਾਲੇ ਦਾ ਧੰਨਵਾਦ ਕੀਤਾ। "ਕੀ ਤੁਹਾਨੂੰ ਜ਼ਿੰਦਗੀ ਪਿਆਰੀ ਨਹੀਂ?" ਸੂਹ ਲਿਆਉਣ ਵਾਲਾ ਜੱਟ ਬੋਲਿਆ। "ਕੌਣ ਕਹਿੰਦਾ ਹੈ ਸਾਨੂੰ ਜਿੰਦ ਪਿਆਰੀ ਨਹੀਂ? ਸਾਨੂੰ ਜਿੰਦ ਬਹੁਤ ਪਿਆਰੀ ਹੈ ਭਾਈ, ਇਸੇ ਲਈ ਤਾਂ ਸਭ ਤੋਂ ਪਿਆਰੀ ਸ਼ੈਅ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕਰ ਰਹੇ ਹਾਂ। ਸਤਿਗੁਰੂ ਤੋਂ ਪਿਆਰਾ ਤਾਂ ਸਭਨਾਂ ਧਰਤੀਆਂ ਉੱਤੇ ਕੁਝ ਨਹੀਂ ਸਿੱਖ ਲਈ," ਭਾਈ ਤਾਰਾ ਸਿੰਘ ਬੋਲੇ। "ਧੰਨ ਸਤਿਗੁਰੂ, ਧੰਨ ਤੁਸੀਂ ਤੇ ਧੰਨ ਤੁਹਾਡੀ ਦ੍ਰਿੜ੍ਹਤਾ," ਵਿਦਾ ਲੈਂਦਾ ਹੋਇਆ ਜੱਟ ਬੋਲਿਆ। ਉੱਧਰ ਢੱਲ ਵਾਲਿਆਂ ਨੂੰ ਫ਼ੌਜ ਦਾ ਪਤਾ ਲੱਗਾ ਤਾਂ ਕੁਝ ਮੋਹਤਬਰ ਭੱਜੇ ਆਏ, "ਸਾਡੇ ਪਿੰਡ ਤਾਂ ਕੋਈ ਬਾਗੀ ਨਹੀਂ ਹਜ਼ੂਰ, ਨਾ ਕੋਈ ਰਾਠ, ਨਾ ਚੋਰ ਤੇ ਨਾ ਹੀ ਕੋਈ ਸਿੰਘ। ਫਿਰ ਤੁਸੀਂ ਕਿਸ 'ਤੇ ਚੜ੍ਹਾਈ ਕਰ ਕੇ ਆਏ ਹੋ?" ਇਸ ਤੋਂ ਪਹਿਲਾਂ ਕਿ ਮੋਮਨ ਖਾਂ ਕੋਈ ਜਵਾਬ ਦਿੰਦਾ, ਸਿੰਘਾਂ ਨੇ ਨਗਾਰੇ 'ਤੇ ਚੋਟ ਲਾ ਦਿੱਤੀ। ਹਾ-ਹਾ-ਹਾ-ਹਾ-ਹਾ! ਮੋਮਨ ਖਾਂ ਹੱਸਿਆ ਤੇ ਨਗਾਰੇ ਦੀ ਆਵਾਜ਼ ਵੱਲ ਰੁਖ਼ ਕੀਤਾ। ਫ਼ੌਜ ਵਿੱਚ ਇੱਕ ਪਠਾਣ ਸੀ ਜੋ ਤਾਰਾ ਸਿੰਘ ਨਾਲ ਪ੍ਰੇਮ ਰੱਖਦਾ ਸੀ। ਉਸ ਨੇ ਵੀ ਤਾਰਾ ਸਿੰਘ ਨੂੰ ਚਲੇ ਜਾਣ ਦੀ ਬੇਨਤੀ ਕੀਤੀ। ਕਦੇ ਨਾ ਨੱਠੈ ਜੁੱਧ ਤੇ ਜੋਧੇ ਜੁਝਾਰੇ। ਜੁਝਾਰ ਵੀ ਕਦੇ ਯੁੱਧ ਭੂਮੀ 'ਚੋਂ ਨੱਸਦੇ ਹਨ ਪਠਾਣ ਸਾਹਬ, ਜੁਝਾਰ ਤਾਂ ਜੂਝਦੇ ਹਨ। ਪਰ ਜੰਗ ਦੇ ਮੈਦਾਨ ਵਿੱਚ ਤਾਂ ਹਾਥੀ ਚਾਂਗਰਾਂ ਮਾਰਦੇ ਫਿਰਦੇ ਹਨ। ਜਿਹੜੇ ਘੋੜੇ ਦੀ ਪਿੱਠ 'ਤੇ ਨਗਾਰਾ ਬੱਧਾ ਹੋਵੇ, ਉਹ ਹਾਥੀਆਂ ਤੋਂ ਨਹੀਂ ਘਬਰਾਉਂਦਾ। ਪਰ ਜੁਝਾਰ ਸਿੰਘ ਦੀ ਉਮਰ ਹੀ ਕੀ ਹੈ ਹਜੇ, ਕੋਈ ਇੱਕ ਕਮਜ਼ੋਰੀ ਵੀ ਜੇ ਦੁਸ਼ਮਣਾਂ ਦੇ ਹੱਥ ਆ ਗਈ। ਕਮਜ਼ੋਰੀਆਂ ਕਮਜ਼ੋਰਾਂ ਦੀਆਂ ਹੁੰਦੀਆਂ ਹਨ, ਬਹਾਦਰਾਂ ਦੇ ਖੀਸੇ ਸਿਰਫ਼ ਬਹਾਦਰੀ ਹੁੰਦੀ ਹੈ। ਪਰ ਜੰਗ ਦਾ ਮੈਦਾਨ ਰਾਖਸ਼ਾਂ ਨਾਲ ਭਰਿਆ ਹੋਇਆ ਹੈ। ਮਾੜੇ ਦਿਲਾਂ ਵਾਲੇ ਡਰਨ ਰਾਖਸ਼ਾਂ ਤੋਂ, ਤੇ ਜਿਨ੍ਹਾਂ ਅੰਦਰ ਸਤਲੁਜ ਦੀਆਂ ਖੰਡੇ ਬਾਟੇ ਵਾਲੀਆਂ ਪੰਜ ਘੁੱਟਾਂ ਗਈਆਂ ਹੋਣ, ਉਹਨਾਂ ਨੂੰ ਰਾਖਸ਼ਾਂ ਦਾ ਕੀ ਭੈ? ਚਮਕੌਰ ਦੇ ਮੈਦਾਨ ਵਿੱਚ ਜੁਝਾਰ ਦੀ ਬਰਛੀ ਐਸੀ ਵਹੇਗੀ ਕਿ ਮੁਗ਼ਲਾਂ ਦੇ ਘਰੀਂ ਸੱਥਰ ਵਿਛਾਉਂਦੀ ਜਾਵੇਗੀ। ਸੋ ਭੱਜਣ ਦਾ ਸਮਾਂ ਤਾਂ ਚਲਾ ਗਿਆ ਖਾਨ ਸਾਹਬ, ਸ਼ੁਕਰਾਨਾ ਕਿ ਤੁਸੀਂ ਸਾਡਾ ਫ਼ਿਕਰ ਕੀਤਾ। ਸਾਰਾ ਦਿਨ ਸਿੰਘਾਂ ਦੀ ਟਹਿਲ ਸੇਵਾ ਕਰਦੇ ਰਹਿਣ ਵਾਲੇ ਭਾਈ ਤਾਰਾ ਸਿੰਘ ਹੁਣ ਵੀ ਸਿੰਘਾਂ ਨੂੰ ਜਲ ਛਕਾ ਰਹੇ ਸਨ। ਕਿਸੇ ਸਿੰਘ ਨੇ ਮਸ਼ਕ ਭਾਈ ਤਾਰਾ ਸਿੰਘ ਤੋਂ ਮੰਗਦਿਆਂ ਕਿਹਾ, "ਸਾਰਾ ਜੀਵਨ ਤੁਸੀਂ ਸਿੰਘਾਂ ਦੀ ਸੇਵਾ ਵਿੱਚ ਲਾ ਦਿੱਤੀ ਹੈ ਸਿੰਘ ਜੀ।
ਹੁਣ ਕੋਈ ਸੇਵਾ ਸਾਨੂੰ ਵੀ ਬਖ਼ਸ਼ੋ। ਤੁਹਾਡੀ ਕੋਈ ਐਸੀ ਸੇਵਾ ਕਿ ਸਾਡਾ ਆਉਣਾ ਵੀ ਸਫਲ ਹੋ ਸਕੇ। ਅਸੀਂ ਵੀ ਦਰਗਾਹ ਜਾ ਕੇ ਕਹਿ ਸਕੀਏ ਕਿ ਅਸੀਂ ਭਾਈ ਤਾਰਾ ਸਿੰਘ ਦੀ ਸੇਵਾ ਕਰਕੇ ਸਰੀਰ ਪਵਿੱਤਰ ਕੀਤਾ ਹੈ। ਸਰੀਰ ਪਵਿੱਤਰ ਤਾਂ ਜੰਗ ਵਿੱਚ ਸ਼ਸਤਰ ਦੇ ਵਾਰ ਖਾਣ ਨਾਲ ਹੁੰਦਾ ਹੈ ਖਾਲਸਾ ਜੀ। ਸਿੱਖ ਦੀ ਦੇਹ ਤਾਂ ਜੰਗ ਦੇ ਮੈਦਾਨ ਵਿੱਚ ਲਹੂ ਡੋਲ੍ਹ ਕੇ ਪਵਿੱਤਰ ਹੁੰਦੀ ਹੈ। ਜਿੰਨੇ ਵੱਧ ਫੱਟ ਸਰੀਰ 'ਤੇ ਲੱਗਣਗੇ, ਓਨੀ ਵੱਧ ਦੇਹੀ ਪਵਿੱਤਰ ਹੋਵੇਗੀ। ਸੋ ਪਵਿੱਤਰਤਾ ਲਈ ਆਓ ਲਹੂ ਵਹਾਈਏ। ਭਾਈ ਤਾਰਾ ਸਿੰਘ ਨੇ ਤੁਰਕ ਫੌਜ ਵੱਲ ਦੇਖਦਿਆਂ ਇਸ਼ਾਰਾ ਕੀਤਾ। ਸ਼ਾਹੀ ਫੌਜਾਂ ਦੇ ਧੌਂਸੇ ਵੱਜ ਰਹੇ ਹਨ। ਮੂਹਰੇ ਪੈਦਲ, ਪਿੱਛੇ ਘੋੜਸਵਾਰ ਤੇ ਸਭ ਤੋਂ ਮਗਰ ਪੰਜ ਹਾਥੀ। ਸਿੰਘਾਂ ਦੀ ਵੀ ਰਣਨੀਤੀ ਤਿਆਰ ਹੈ। ਮੁਗ਼ਲਾਂ ਨੇ ਪਹਿਲਾ ਜਥਾ ਭੇਜਿਆ ਤੇ ਇੱਧਰੋਂ ਭਾਈ ਬੁਲਾਕਾ ਸਿੰਘ ਮੈਦਾਨ ਵਿੱਚ ਡਟ ਗਏ। ਉਹਨਾਂ ਸ੍ਰੀ ਸਾਹਿਬ ਮਿਆਨੋਂ ਕੱਢ ਕੇ ਮੱਥੇ ਨੂੰ ਛੁਹਾਈ ਤੇ ਅਗਲੇ ਹੀ ਪਲ ਇਸ ਤਰ੍ਹਾਂ ਘੁਮਾਈ ਕਿ ਦੋ ਮੁਗ਼ਲ ਸਿਪਾਹੀਆਂ ਦੇ ਸਿਰ ਘੋੜਸਵਾਰਾਂ ਦੇ ਪੈਰਾਂ ਵਿੱਚ ਪਏ ਸਨ। ਭਾਈ ਬੁਲਾਕਾ ਸਿੰਘ ਨੇ ਕਈਆਂ ਨੂੰ ਪਾਰ ਬੁਲਾਇਆ ਤੇ ਕਈਆਂ ਨੂੰ ਫੱਟੜ ਕੀਤਾ। ਹਾਥੀਆਂ ਉੱਤੇ ਬੈਠੇ ਤੀਰ ਅੰਦਾਜ਼ਾਂ ਨੂੰ ਇਸ਼ਾਰਾ ਕੀਤਾ ਗਿਆ। ਭੱਥਿਆਂ ਵਿੱਚੋਂ ਕੱਢ ਕੇ ਨਿਸ਼ਾਨਚੀਆਂ ਨੇ ਤੀਰ ਚਲਾਏ। ਪਹਿਲੇ ਸਿੰਘ ਨਾਲ ਮੁਕਾਬਲੇ ਵਿੱਚ ਹੀ ਮੋਮਨ ਖਾਂ ਦੀ ਕਾਇਰਤਾ ਜੰਗ ਦੇ ਮੈਦਾਨ ਵਿੱਚ ਪ੍ਰਤੱਖ ਹੋ ਗਈ। ਕਈ ਤੀਰ ਇਕੱਠੇ ਭਾਈ ਬੁਲਾਕਾ ਸਿੰਘ ਦੀ ਛਾਤੀ ਵਿੱਚ ਵੱਜੇ। ਉਹਨਾਂ ਨੇ ਸਿੰਘਾਂ ਵੱਲ ਦੇਖ ਕੇ ਫਤਿਹ ਬੁਲਾਈ ਤੇ ਇਸ ਜੰਗ ਦੇ ਪਹਿਲੇ ਸ਼ਹੀਦ ਬਣ ਗਏ। ਹੁਣ ਸਿੰਘਾਂ ਦਾ ਦੂਜਾ ਜਥਾ ਪਿੱਠਾਂ ਜੋੜ ਕੇ ਖਲੋ ਗਿਆ। ਇੱਕ ਦੂਜੇ ਦੀ ਪਿੱਠ 'ਤੇ ਹੁੰਦਾ ਵਾਰ ਰੋਕ ਕੇ ਉਹਨਾਂ ਮੁਗ਼ਲਾਂ ਦੇ ਆਹੂ ਲਾਹੁਣੇ ਸ਼ੁਰੂ ਕੀਤੇ। ਮੁਗ਼ਲਾਂ ਦੇ ਸਰੀਰਾਂ ਵਿੱਚੋਂ ਪਰਨਾਲਿਆਂ ਵਾਂਗ ਲਹੂ ਵਗ ਰਿਹਾ ਹੈ। ਹਾਲਾਂਕਿ ਪੋਹ ਫੁਟਾਲਾ ਹੋ ਚੁੱਕਾ ਹੈ, ਪਰ ਮੁਗ਼ਲਾਂ ਦੇ ਘੋੜਿਆਂ ਦੀ ਭੱਜ ਦੌੜ ਨੇ ਧੂੜ ਮਿੱਟੀ ਨਾਲ ਅਸਮਾਨ ਭਰ ਦਿੱਤਾ ਹੈ ਤੇ ਹਨੇਰੀ ਰਾਤ ਜਿਹਾ ਹਨੇਰਾ ਛਾ ਗਿਆ ਹੈ। ਮੁਗ਼ਲ ਦੂਰੋਂ ਘੋੜਾ ਭਜਾ ਕੇ ਲਿਆਉਂਦੇ ਹਨ ਤਾਂ ਕਿ ਘੋੜੇ ਦੀ ਫੇਟ ਮਾਰ ਕੇ ਹੀ ਸਿੰਘਾਂ ਨੂੰ ਕੁਚਲ ਸਕਣ, ਪਰ ਇਸ ਤਰ੍ਹਾਂ ਉਹ ਬੁਜ਼ਦਿਲ ਆਪਣੇ ਘੋੜਿਆਂ ਦਾ ਨੁਕਸਾਨ ਕਰਵਾ ਰਹੇ ਹਨ। ਕਈ ਘੋੜਿਆਂ ਦੀਆਂ ਛਾਤੀਆਂ ਸਿੰਘਾਂ ਦੇ ਨੇਜ਼ਿਆਂ ਨੇ ਵਿੰਨ੍ਹ ਦਿੱਤੀਆਂ ਹਨ। ਸਮੁੰਦ ਸਿੰਘ ਨੇ ਆਪਣੇ ਨਾਂ ਦੀ ਲਾਜ ਰੱਖਦੇ ਹੋਏ ਸਮੁੰਦਰ ਦੀ ਉੱਚੀ ਛੱਲ ਵਾਂਗ ਉਡਾਰੀ ਮਾਰੀ ਤੇ ਭੱਜੇ ਆਉਂਦੇ ਘੋੜੇ ਦੇ ਉੱਤੇ ਦੀ ਲੰਘ ਗਿਆ, ਪਰ ਉਸ ਦੇ ਧਰਤੀ ਉੱਤੇ ਉਤਰਨ ਤੋਂ ਪਹਿਲਾਂ ਸਵਾਰ ਦਾ ਸਿਰ ਪਟਕ ਦੇਣੇ ਧਰਤੀ 'ਤੇ ਡਿੱਗ ਗਿਆ। ਸਮੁੰਦ ਸਿੰਘ ਮੁਗ਼ਲਾਂ ਵੱਲ ਮੂੰਹ ਕਰੀ ਅਡੋਲ ਖਲੋਤਾ ਹੈ ਕਿ ਉਸ ਵੱਲ ਘੋੜੇ ਭਜਾਈ ਆਉਂਦੇ ਘੋੜਸਵਾਰਾਂ ਨੇ ਡਰ ਨਾਲ ਇੱਕਦਮ ਲਗਾਮਾਂ ਖਿੱਚੀਆਂ ਤੇ ਦੋਹੇਂ ਘੋੜੇ ਤਿਲਕ ਕੇ ਡਿੱਗ ਪਏ ਤੇ ਸਵਾਰਾਂ ਸਮੇਤ ਘਿਸੜਦੇ ਹੋਏ ਕਿੰਨੀ ਦੂਰ ਤੱਕ ਆ ਗਏ।
ਇਸ ਤੋਂ ਪਹਿਲਾਂ ਕਿ ਸਵਾਰ ਸੰਭਲਦੇ, ਸਮੁੰਦ ਸਿੰਘ ਨੇ ਦੋਹਾਂ ਦੇ ਸਿਰ ਧੜਾਂ ਤੋਂ ਵੱਖ ਕਰ ਦਿੱਤੇ। ਬਾਦਲ ਸਿੰਘ ਜੰਗ ਦੇ ਮੈਦਾਨ ਵਿੱਚ ਕਾਲੇ-ਬੋਲੇ ਬੱਦਲਾਂ ਵਾਂਗ ਗੱਜਿਆ। ਉਹ ਸਮੁੰਦ ਸਿੰਘ ਨਾਲ ਮਿਲ ਕੇ ਮੁਗ਼ਲਈ ਘੋੜਿਆਂ ਉੱਤੇ ਸਵਾਰ ਹੋਇਆ ਤੇ ਮੁਗ਼ਲਾਂ ਵੱਲ ਵਧਿਆ। ਬਾਦਲ ਸਿੰਘ ਦੀ ਗਰਜਵੀਂ ਦਹਾੜ ਨੇ ਸਾਹਮਣੇ ਖਲੋਤੀ ਮੁਗ਼ਲ ਟੁਕੜੀ ਦੇ ਸਾਹ ਸੂਤ ਦਿੱਤੇ ਹਨ। ਉਹਨਾਂ ਦੋਹਾਂ ਸਿੰਘਾਂ ਨੇ ਕਿਰਪਾਨਾਂ ਇਸ ਫੁਰਤੀ ਨਾਲ ਘੁਮਾਈਆਂ ਕਿ ਅਗਲੇ ਪਲ ਹੀ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਜਿਵੇਂ ਇੱਥੇ ਕੋਈ ਮੁਗ਼ਲ ਟੁਕੜੀ ਹੈ ਹੀ ਨਹੀਂ। "ਇਹ ਤੁਸੀਂ ਆਪਦੀ ਮਾਂ ਦੇ ਵਿਆਹ ਵਿੱਚ ਚਲਾਉਣੀਆਂ ਨੇ?" ਗੁੱਸੇ ਵਿੱਚ ਭਖਿਆ ਹੋਇਆ ਮੋਮਨ ਖਾਂ ਬੰਦੂਕਾਂ ਵੱਲ ਵੇਖ ਕੇ ਚੀਕਿਆ। ਅਗਲੇ ਹੀ ਪਲ ਬੰਦੂਕਾਂ ਚੱਲੀਆਂ ਤੇ ਦੋਹੇਂ ਸਿੰਘ ਸ਼ਹੀਦੀ ਪਾ ਗਏ। ਭਾਈ ਸਮੁੰਦ ਸਿੰਘ ਤੇ ਬਾਦਲ ਸਿੰਘ ਦੇ ਡਿੱਗਣ ਦੀ ਦੇਰ ਹੀ ਸੀ ਕਿ ਭਾਈ ਚਾਬ ਸਿੰਘ ਨਿਹੰਗ ਦੋਹਾਂ ਘੋੜਿਆਂ ਉੱਤੇ ਖਲੋਤੇ ਜੈਕਾਰੇ ਛੱਡਦਾ ਤੁਰਕਾਂ ਵੱਲ ਸ਼ੂਕਦਾ ਆਇਆ। ਇਸ ਤੋਂ ਪਹਿਲਾਂ ਕਿ ਬੰਦੂਕਾਂ ਵਾਲੇ ਦੁਬਾਰਾ ਗੋਲੀਆਂ ਭਰਦੇ, ਚਾਬ ਸਿੰਘ ਨੇ ਪੈਦਲ ਸੈਨਿਕਾਂ ਦੇ ਦਸਾਂ ਕੁ ਦੇ ਜਥੇ ਵਿੱਚ ਛਾਲ ਮਾਰੀ। ਨੇਜ਼ੇ ਨਾਲ ਇੱਕ ਸੈਨਿਕ ਤਾਂ ਹਵਾ ਵਿੱਚ ਹੀ ਵਿੰਨ੍ਹ ਦਿੱਤਾ। ਧਰਤੀ 'ਤੇ ਪੈਰ ਲੱਗਦਿਆਂ ਉਹ ਕਿਰਪਾਨ ਫੜ ਕੇ ਇਸ ਤਰ੍ਹਾਂ ਘੁੰਮਿਆ ਕਿ ਮੁਗ਼ਲ ਸੈਨਿਕਾਂ ਦੇ ਸਰੀਰ ਵਿਚਾਲਿਓਂ ਚੀਰ ਦਿੱਤੇ। ਐਤਕੀਂ ਮੋਮਨ ਖਾਂ ਨੂੰ ਕਹਿਣਾ ਨਾ ਪਿਆ ਤੇ ਬੰਦੂਕਾਂ ਦੀਆਂ ਗੋਲੀਆਂ ਚੱਲੀਆਂ। ਇੱਕ ਗੋਲੀ ਭਾਈ ਚਾਬ ਸਿੰਘ ਦੀ ਅੱਖ ਵਿੱਚ ਵੱਜੀ, ਪਰ ਉਹ ਖਲੋਤਾ ਰਿਹਾ। ਛੋਟੀਆਂ ਤੋਪਾਂ ਦੇ ਗੋਲੇ ਆਏ, ਸਿੰਘ ਖੜਾਕ ਸੁਣ ਕੇ ਮੁਸਕਰਾਇਆ। ਭਾਈ ਚਾਬ ਸਿੰਘ ਨਾਲ ਹੋਰ ਕਈ ਜ਼ਖ਼ਮੀ ਮੁਗ਼ਲ ਸਿਪਾਹੀ ਵੀ ਗੋਲੀਆਂ ਦੀ ਮਾਰ ਵਿੱਚ ਆ ਗਏ। "ਇਹ ਹੋ ਕੀ ਰਿਹਾ ਹੈ? ਗਿਣਤੀ ਦੇ ਢਾਈ ਟੋਟਰੂ ਹਨ ਤੇ ਸਾਡੇ ਸਿਪਾਹੀਆਂ ਦਾ ਆਹੂ ਲਾਹ ਰਹੇ ਹਨ। ਕੀ ਸਾਡੀ ਮਰਦਾਨਗੀ ਕਿੱਧਰੇ ਉਡਾਰੀ ਮਾਰ ਗਈ ਹੈ? ਕਿਉਂ ਤਕੀ ਬੇਗ, ਕੀ ਅਸੀਂ ਨਾਵਾਂ ਦੇ ਹੀ ਜਰਨੈਲ ਬਣੇ ਫਿਰਦੇ ਆਂ?" ਮੋਮਨ ਖਾਂ ਨੇ ਤਕੀ ਬੇਗ ਨੂੰ ਵੰਗਾਰਿਆ। ਤਕੀ ਬੇਗ ਨੇ ਜੋਸ਼ ਵਿੱਚ ਆ ਕੇ ਘੋੜਾ ਦੌੜਾਇਆ ਤੇ ਸਿੰਘਾਂ ਦੇ ਸਾਹਮਣੇ ਜਾ ਖੜ੍ਹਾ ਹੋਇਆ। "ਕਿਹੜਾ ਹੈ ਤਾਰਾ ਸਿੰਘ? ਅੱਗੇ ਤਾਂ ਕਰੋ, ਅਸੀਂ ਵੀ ਤਾਂ ਦੇਖੀਏ ਕਿੱਡਾ ਕੁ ਬਹਾਦਰ ਹੈ।" ਤਕੀ ਬੇਗ ਦੇ ਬੋਲਣ ਦੀ ਦੇਰ ਹੀ ਸੀ ਕਿ ਭਾਈ ਤਾਰਾ ਸਿੰਘ ਮੂਹਰੇ ਆਏ। "ਅਸੀਂ ਤਾਂ ਜੰਗਲਾਂ ਦੇ ਜੰਮੇ-ਜਾਏ ਹਾਂ ਖਾਂ ਸਾਹਬ, ਖੰਡੇ-ਬਾਟੇ ਵਾਲਾ ਅੰਮ੍ਰਿਤ ਅੰਦਰ ਗਿਆ ਹੋਇਆ, ਜਿਉਣਾ ਮਰਨਾ ਇੱਕ ਜਾਣਦੇ ਆਂ, ਤੇ ਤੁਸੀਂ ਮਾਂ ਦੇ ਦੁੱਧਾਂ ਮੱਖਣਾਂ ਨਾਲ ਪਲੇ ਹੋਏ, ਕਿਉਂ ਐਵੇਂ ਮੁਫ਼ਤ ਵਿੱਚ ਜਾਨ ਗਵਾਉਂਦੇ ਓ?" "ਦਸਾਂ ਸਾਲਾਂ ਦਾ ਸੀ ਜਦ ਪਹਿਲੀ ਜੰਗ ਵਿੱਚ ਗਿਆ ਸੀ, ਤਲਵਾਰ ਨਾਲ ਲੈ ਕੇ ਜੰਮਿਆ ਹਾਂ।" ਤਕੀ ਬੇਗ ਗੁੱਸੇ ਵਿੱਚ ਬੋਲਿਆ।
ਆਹੋ, ਲੱਕੜ ਦੀਆਂ ਕਿਰਪਾਨਾਂ ਨਾਲ ਖੇਡਦੇ ਅੱਠਾਂ-ਦਸਾਂ ਸਾਲਾਂ ਦੇ ਬਾਲ ਚੋਰ-ਸਿਪਾਹੀ ਦੀ ਖੇਡ ਨੂੰ ਜੰਗ ਹੀ ਸਮਝ ਲੈਂਦੇ ਹਨ। ਜੇ ਤੁਸੀਂ ਮਰਨਾ ਮਿੱਥ ਹੀ ਲਿਆ ਹੈ ਤਾਂ ਵਾਰ ਕਰ ਲਓ, ਕਿਤੇ ਖਾਸ਼ ਅੰਦਰ ਹੀ ਨਾ ਰਹਿ ਜਾਵੇ। ਤਕੀ ਬੇਗ ਨੇ ਘੋੜਾ ਭਾਈ ਤਾਰਾ ਸਿੰਘ ਵੱਲ ਭਜਾਇਆ ਤੇ ਖਿੱਚ ਕੇ ਇੱਕ ਤੀਰ ਛੱਡਿਆ। ਤੀਰ ਭਾਈ ਤਾਰਾ ਸਿੰਘ ਦੇ ਫਰਲੇ ਨੂੰ ਚੀਰਦਾ ਹੋਇਆ ਲੰਘ ਗਿਆ। ਭਾਈ ਤਾਰਾ ਸਿੰਘ ਜੀ ਨੇ ਤਕੀ ਬੇਗ ਦੇ ਘੋੜੇ ਦੀ ਵਾਗ ਨੂੰ ਖਿੱਚਿਆ ਤੇ ਵਾਰ ਕਰਨ ਲਈ ਕਿਰਪਾਨ ਲਹਿਰਾਈ, ਪਰ ਤਕੀ ਬੇਗ ਦਾ ਸਾਰਾ ਸਰੀਰ ਲੋਹੇ ਨਾਲ ਮੜ੍ਹਿਆ ਹੋਇਆ ਸੀ। ਸੰਜੋਅ ਨੇ ਉਸ ਦਾ ਪਿੰਡਾ ਢੱਕ ਰੱਖਿਆ ਸੀ। ਭਾਈ ਤਾਰਾ ਸਿੰਘ ਨੇ ਦੇਖਿਆ ਕਿ ਲੋਹੇ ਦੀ ਟੋਪ ਵਿੱਚੋਂ ਤਕੀ ਬੇਗ ਦਾ ਸਿਰਫ਼ ਮੂੰਹ ਨੰਗਾ ਸੀ। ਉਹਨਾਂ ਨੇ ਕਿਰਪਾਨ ਦੀ ਨੋਕ ਉੱਥੋਂ ਦੀ ਅੰਦਰ ਧਸਾ ਦਿੱਤੀ। ਬੁੱਲ੍ਹਾਂ ਵਿੱਚ ਦੀ ਹੁੰਦੀ ਹੋਈ ਪਿੱਪਲਾ ਤਕੀ ਬੇਗ ਦੇ ਸੰਘ ਤੱਕ ਧੱਸ ਗਈ ਤੇ ਉਹ ਪਿਛਾਂਹ ਵੱਲ ਭੱਜਿਆ। ਸਾਹਮਣੇ ਮੋਮਨ ਖਾਂ ਖਲੋਤਾ ਸੀ। ਉਸ ਨੇ ਭੱਜੇ ਆਉਂਦੇ ਤਕੀ ਬੇਗ ਦੇ ਮੂੰਹ ਵਿੱਚੋਂ ਲਹੂ ਵਹਿੰਦਾ ਦੇਖਿਆ ਤਾਂ ਉਸ ਨੂੰ ਉਹ ਪਾਨ ਦੀ ਪਿਚਕਾਰੀ ਵਾਂਗ ਜਾਪਿਆ। "ਖਾਂ ਸਾਹਬ, ਪਾਨ ਚਬਾ ਰਹੇ ਓਂ?" ਮੋਮਨ ਖਾਂ ਨੇ ਤਕੀ ਬੇਗ ਨੂੰ ਪੁੱਛਿਆ। "ਹਾਂ, ਅੱਗੇ ਤਾਰਾ ਸਿੰਘ ਬੀੜੀਆਂ ਦਾ ਥਾਲ ਲਈ ਖਲੋਤਾ ਹੈ ਤੇ ਪਾਨ ਵੰਡ ਰਿਹਾ ਹੈ। ਜੇ ਹਿੰਮਤ ਐ ਤਾਂ ਤੁਸੀਂ ਵੀ ਲੈ ਆਓ ਜਾ ਕੇ।" "ਦੂਰ ਖੜ੍ਹ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਖਾਨ ਸਾਹਬ, ਅਗਲਿਆਂ ਦੇ ਮੂਹਰੇ ਜਾ ਕੇ ਦੇਖੋ, ਪਾਨ ਦਿੰਦੇ ਨੇ ਕਿ ਪੁੜੇ ਸਕਦੇ ਨੇ।" ਅੱਕਿਆ ਹੋਇਆ ਤਕੀ ਬੇਗ ਤੁਤਲਾਉਂਦਾ ਜਿਹਾ ਬੋਲਿਆ। ਮੋਮਨ ਖਾਂ ਦਾ ਇੱਕ ਚਾਪਲੂਸ ਜਿਹੀ ਕਿਸਮ ਦਾ ਭਤੀਜਾ ਮੁਰੀਦ ਖਾਂ ਹਾਥੀ 'ਤੇ ਸਵਾਰ ਸੀ। ਉਸ ਨੇ ਤਕੀ ਬੇਗ ਦੁਆਰਾ ਮੋਮਨ ਖਾਂ ਨੂੰ ਬੋਲੇ ਬੋਲ ਸੁਣੇ ਤੇ ਹੰਕਾਰ ਵਿੱਚ ਮਹਾਵਤ ਨੂੰ ਹਾਥੀ ਸਿੰਘਾਂ ਵੱਲ ਤੋਰਨ ਲਈ ਕਿਹਾ। ਹਾਲਾਂਕਿ ਇਹ ਨਿਸ਼ਾਨੇਬਾਜ਼ ਚੰਗਾ ਸੀ ਤੇ ਇਕੱਠੇ ਦੋ ਤੀਰ ਚਲਾ ਦਿੰਦਾ ਸੀ, ਜਿਹੜੇ ਦੋ ਵੱਖ-ਵੱਖ ਨਿਸ਼ਾਨਿਆਂ ਨੂੰ ਫੁੰਡ ਸਕਦੇ ਸਨ। ਉਸ ਨੇ ਜਾਣਿਆ ਕਿ ਇੱਕ ਤਾਂ ਇਹ ਹਾਥੀ 'ਤੇ ਸਵਾਰ ਹੈ ਤੇ ਦੂਜਾ ਸਿੰਘ ਕੁਝ ਥੱਕ ਵੀ ਗਏ ਹੋਣਗੇ, ਕਿਰਪਾਨ ਜਾਂ ਨੇਜੇ ਦਾ ਵਾਰ ਇੰਨੇ ਉੱਚੇ ਬੈਠੇ 'ਤੇ ਹੋ ਨਹੀਂ ਸਕਦਾ। "ਜੇ ਕੋਈ ਵੀ ਸਿੰਘ ਮੂਹਰੇ ਆਇਆ ਤਾਂ ਹਾਥੀ ਚੜ੍ਹਾ ਦੇਵੀਂ ਉਸ 'ਤੇ," ਉਹ ਮਹਾਵਤ ਨੂੰ ਬੋਲਿਆ। ਇੱਧਰੋਂ ਭਾਈ ਭੀਮ ਸਿੰਘ ਨੇ ਹਾਥੀ ਆਉਂਦਾ ਦੇਖਿਆ। ਪਿਸ਼ੌਰ ਨਿਵਾਸੀ ਇਸ ਸਿੰਘ ਨੂੰ ਚਾਉ ਚੜ੍ਹ ਗਿਆ ਤੇ ਇਹ ਸ਼ੇਰ ਵਾਂਗ ਹਾਥੀ ਵੱਲ ਧਾਇਆ। ਹਾਥੀਆਂ ਨਾਲ ਲੜਨਾ ਬੰਦਿਆਂ ਦੇ ਵੱਸ ਦੀ ਨਹੀਂ।
ਹੌਦੇ ਵਿੱਚੋਂ ਤੁਰਕ ਬੋਲਿਆ। "ਹਾਂ, ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ," ਭੀਮ ਸਿੰਘ ਬੋਲਿਆ, "ਪਰ ਬਚਿੱਤਰ ਸਿੰਘ ਤੇ ਬਾਗੜ ਸਿੰਘ ਤਾਂ ਲੜ ਸਕਦੇ ਹਨ।" ਭਾਈ ਭੀਮ ਸਿੰਘ ਨੇ ਭਾਈ ਬਚਿੱਤਰ ਸਿੰਘ ਨੂੰ ਚੇਤਿਆਂ ਵਿੱਚ ਧਿਆਇਆ ਤੇ ਛਾਲ ਮਾਰ ਹਾਥੀ ਦਾ ਕੰਨ ਫੜ ਕੇ ਉਸ ਨੂੰ ਬਿਠਾ ਲਿਆ। ਇਸ ਤਰ੍ਹਾਂ ਹਾਥੀ ਨੂੰ ਬਿਠਾਉਣਾ ਉਹ ਜਾਣਦੇ ਹਨ ਜਿਹੜੇ ਸਵਾਰ ਹੁੰਦੇ ਹਨ। ਤੁਰਕ ਦੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਕਿ ਸਿੰਘ ਹਾਥੀ ਨੂੰ ਬਿਠਾ ਲਵੇਗਾ। ਉਸ ਦੀ ਸੂਰਮਤਾਈ ਪਲ ਵਿੱਚ ਕਿਧਰੇ ਛੈਅ ਹੋ ਗਈ। ਭੀਮ ਸਿੰਘ ਨੇ ਮਹਾਵਤ ਦਾ ਸਿਰ ਲਾਹੁਣ ਲਈ ਵਾਰ ਕੀਤਾ, ਪਰ ਕਿਰਪਾਨ ਹਾਥੀ ਨੂੰ ਕਾਬੂ ਕਰਨ ਵਾਲੇ ਅੰਕੁਸ ਵਿੱਚ ਟਕਰਾਈ ਨਾਲ ਟੁੱਟ ਗਈ। ਸਿੰਘ ਨੇ ਟੁੱਟੀ ਹੋਈ ਕਿਰਪਾਨ ਨਾਲ ਹੀ ਮਹਾਵਤ ਦਾ ਸਿਰ ਕੱਦੂ ਵਾਂਗ ਲਾਹ ਦਿੱਤਾ ਤੇ ਉਹ ਥਾਂਏਂ ਢੇਰ ਹੋ ਗਿਆ। ਪਰ ਅੰਕੁਸ ਵੱਜਣ ਕਾਰਨ ਭੀਮ ਸਿੰਘ ਵੀ ਫੱਟੜ ਹੋ ਗਿਆ ਤੇ ਹੇਠਾਂ ਡਿੱਗ ਪਿਆ। ਜ਼ਖ਼ਮੀ ਹੋ ਕੇ ਡਿੱਗਦੇ ਭੀਮ ਸਿੰਘ ਨੂੰ ਜਦ ਭਾਈ ਤਾਰਾ ਸਿੰਘ ਨੇ ਦੇਖਿਆ ਤਾਂ ਉਹਨਾਂ ਭੱਜ ਕੇ ਉਸ ਨੂੰ ਸੰਭਾਲਿਆ ਤੇ ਲਖਮੀਰ ਸਿੰਘ ਨੂੰ ਸੁਣਾ ਕੇ ਬੋਲੇ, "ਯਾਦ ਐ ਲਖਮੀਰ ਸਿੰਘ, ਜਦ ਆਪਾਂ ਛੋਟੇ ਹੁੰਦੇ ਮੱਝਾਂ ਚਾਰਦੇ ਹੁੰਦੇ ਸਾਂ ਤਾਂ ਤੂੰ ਇਕੱਠੀਆਂ ਦੋ ਮੱਝਾਂ ਉੱਤੇ ਛਾਲ ਮਾਰ ਦਿੰਦਾ ਤੇ ਟੱਪ ਜਾਂਦਾ ਹੁੰਦਾ ਸੀ। ਹੁਣ ਤਾਂ ਤੂੰ ਜਰਵਾਣਾ ਵੀ ਹੋ ਗਿਐਂ, ਸੋ ਤੇਰੇ ਅੱਗੇ ਕੀ ਐ ਤੁਰਕਾਂ ਦਾ ਕੱਟਾ?" ਭਾਈ ਤਾਰਾ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਹਾਥੀ ਵੱਲ ਭੱਜਦੇ ਹੋਏ ਭਾਈ ਲਖਮੀਰ ਸਿੰਘ ਬੋਲੇ, "ਭਲੇ ਵੇਲੇ ਯਾਦ ਕਰਵਾ ਦਿੱਤਾ ਭਾਈ ਸਾਹਬ, ਮੇਰੇ ਤਾਂ ਪਹਿਲਾਂ ਮਨ ਵਿੱਚ ਫੁਰਨਾ ਆ ਰਿਹਾ ਸੀ ਕਿ ਤੁਰਕਾਂ ਨੂੰ ਮਾਰ ਕੇ ਇਹਨਾਂ ਦੇ ਹਾਥੀਆਂ 'ਤੇ ਸਵਾਰੀ ਕਰਕੇ ਦੇਖਾਂਗੇ।" ਇਹ ਕਹਿੰਦਿਆਂ ਭਾਈ ਲਖਮੀਰ ਸਿੰਘ ਨੇ ਛਾਲ ਮਾਰ ਕੇ ਪਹਿਲਾ ਪੈਰ ਹਾਥੀ ਦੇ ਗੋਡੇ 'ਤੇ ਤੇ ਦੂਜਾ ਧੌਣ ਉੱਤੇ ਜਾ ਧਰਿਆ। ਜਦੋਂ ਹੀ ਭਾਈ ਲਖਮੀਰ ਸਿੰਘ ਨੇ ਆਪਣਾ ਬਰਛਾ ਤੁਰਕ ਦੇ ਮੋਢੇ ਵਿੱਚ ਮਾਰਿਆ, ਹੇਠੋਂ ਭਾਈ ਤਾਰਾ ਸਿੰਘ ਹੱਸਦਿਆਂ ਬੋਲੇ, "ਓ ਨਹੀਂ ਰੀਸਾਂ ਯੋਧਿਆ ਤੇਰੀਆਂ, ਹਜੇ ਤਾਂ ਗੱਲ ਮੇਰੇ ਮੂੰਹ ਵਿੱਚ ਹੀ ਸੀ।" ਹਾਥੀ ਉੱਤੇ ਸਵਾਰ ਤੁਰਕ ਦੀ ਸੱਜੀ ਬਾਂਹ ਨਕਾਰਾ ਹੋ ਗਈ ਤੇ ਉਸ ਦੀ ਤਲਵਾਰ ਮਿਆਨ ਵਿੱਚ ਧਰੀ ਧਰਾਈ ਰਹਿ ਗਈ। ਭਾਈ ਲਖਮੀਰ ਸਿੰਘ ਨੇ ਬਰਛਾ ਉਸ ਦੀ ਛਾਤੀ ਵਿੱਚ ਖੁਭੋ ਦਿੱਤਾ ਤੇ ਉਹ ਵੀ ਕੂਚ ਕਰ ਗਿਆ। ਹਾਥੀ ਦੇ ਪੈਰਾਂ ਕੋਲ ਕਈ ਮੁਗ਼ਲ ਸਿਪਾਹੀ ਇਕੱਠੇ ਹੋ ਗਏ। ਭਾਈ ਕੁੰਵਰ ਸਿੰਘ ਤੇ ਆਲੀ ਸਿੰਘ ਨੇ ਲਖਮੀਰ ਸਿੰਘ ਦੀ ਮਦਦ ਕਰਦਿਆਂ ਹੇਠੋਂ ਤੁਰਕਾਂ ਦਾ ਸਫ਼ਾਇਆ ਕਰ ਦਿੱਤਾ। ਲਖਮੀਰ ਸਿੰਘ ਹਾਥੀ 'ਤੇ ਸਵਾਰ ਹੋ ਗਿਆ ਤੇ ਹਾਥੀ ਸਿੰਘਾਂ ਵੱਲ ਤੋਰ ਦਿੱਤਾ। "ਲਓ ਭਾਈ ਤਾਰਾ ਸਿੰਘ, ਆਪਾਂ ਵੀ ਹਾਥੀਆਂ ਵਾਲੇ ਹੋ ਗਏ।" ਉਹਨਾਂ ਭਾਈ ਤਾਰਾ ਸਿੰਘ ਨੂੰ ਕਿਹਾ। "ਇਹ ਕੱਟਾ ਸਾਡੇ ਕਿਸ ਕੰਮ ਸਿੰਘ ਜੀ, ਖ਼ਾਲਸਾ ਦਾ ਰਾਜ ਆ ਲੈਣ ਦਿਓ, ਐਸੇ ਹਾਥੀ ਤਾਂ ਖ਼ਾਲਸਾ ਆਪਣੇ ਸੇਵਕਾਂ ਨੂੰ ਬਖ਼ਸ਼ਿਆ ਕਰੇਗਾ।"
ਤੇ ਭਾਈ ਤਾਰਾ ਸਿੰਘ ਨੇ ਇਹ ਭਵਿੱਖ ਵਾਕ ਕਹੇ ਸਨ। ਇਹਨਾਂ ਬੋਲਾਂ ਨੂੰ ਪੰਜਾਬ ਦੇ ਸ਼ੇਰ ਮਹਾਰਾਜਾ ਰਣਜੀਤ ਸਿੰਘ ਨੇ ਪੂਰਿਆਂ ਕੀਤਾ। ਬਾਬੇ ਭੰਗੂ ਨੇ ਉੱਚੇ ਹੋ ਕੇ ਦਰਿਆ ਤੋਂ ਪਾਰ ਦੇਖਿਆ। ਸਿੰਘਾਂ ਨੇ ਹਾਥੀ ਮੁਗ਼ਲਾਂ ਵੱਲ ਹੱਕ ਦਿੱਤਾ। ਜਦ ਸਵਾਰ ਤੋਂ ਸੱਖਣਾ ਹਾਥੀ ਮੋਮਨ ਖਾਂ ਕੋਲ ਪਹੁੰਚਿਆ ਤਾਂ ਉਹ ਬੋਲਿਆ, "ਕਿਸ ਮਿੱਟੀ ਦੇ ਬਣੇ ਹੋਏ ਨੇ ਇਹ ਲੋਕ? ਮੁੱਠੀ ਭਰ ਪੈਦਲ ਸਿੰਘਾਂ ਨੇ ਹਾਥੀ ਤੋਂ ਐਡਾ ਸੂਰਮਾ ਸੁੱਟ ਲਿਆ।" ਹੁਣ ਮੋਮਨ ਖਾਂ ਨੇ ਦੋ ਪੂਰਬੀਏ ਜਰਨੈਲ ਬੁਲਾਏ, ਮਨਸਾ ਰਾਮ ਤੇ ਦਇਆ ਰਾਮ। ਇਹਨਾਂ ਨੂੰ ਹਜ਼ਾਰੀ ਦਾ ਖਿਤਾਬ ਹਾਸਲ ਸੀ। ਇਹ ਪੂਰਬੀਏ ਆਪਣੀ ਸੈਨਾ ਲੈ ਕੇ ਸਿੰਘਾਂ ਉੱਤੇ ਟੁੱਟ ਪਏ। "ਮਾਰ ਡਾਲੋ, ਕੁਚਲ ਡਾਲੋ" ਦੇ ਹੋਕਰੇ ਮਾਰਦੇ ਸਿੰਘਾਂ ਕੋਲ ਪਹੁੰਚੇ। ਭਾਈ ਮੇਘ ਸਿੰਘ ਤੇ ਗੁਰਬਖਸ਼ ਸਿੰਘ ਨੇ ਇੱਕ ਪਲ ਵਿੱਚ ਹੀ ਮਨਸਾ ਰਾਮ ਤੇ ਦਇਆ ਰਾਮ ਦੇ ਘੋੜਿਆਂ ਤੋਂ ਭਾਰ ਲਾਹ ਦਿੱਤਾ। ਜਿੰਨੀ ਤੇਜ਼ੀ ਨਾਲ ਇਹ ਆਏ ਸਨ, ਓਨੀ ਕਾਹਲ ਨਾਲ ਹੀ ਸਿੰਘਾਂ ਨੇ ਇਹਨਾਂ ਨੂੰ ਭਗਵਾਨ ਕੋਲ ਭੇਜ ਦਿੱਤਾ। ਇਹਨਾਂ ਨੂੰ ਜਾਪਦਾ ਮਰਨ ਦੀ ਕੁਝ ਜ਼ਿਆਦਾ ਹੀ ਕਾਹਲੀ ਸੀ। ਗੁਲੀ ਰਾਮ ਹੁਣਾਂ ਨੂੰ ਤਾਂ ਬੱਸ ਵਾਟ ਹੀ ਪਈ। ਭੱਜੇ ਤਾਂ ਇਹ ਇੰਜ ਆਏ ਸਨ ਜਿਵੇਂ ਸਾਡੇ ਵਿੱਚੋਂ ਪੰਜਾਂ ਤੱਤਾਂ ਨੂੰ ਲੈ ਕੇ ਜਾਣਗੇ। ਮੇਘ ਸਿੰਘ ਤੇ ਗੁਰਬਖਸ਼ ਸਿੰਘ ਆਪਸ ਵਿੱਚ ਗੱਲਾਂ ਕਰ ਰਹੇ ਸਨ। ਲੜਾਈ ਕੁਝ ਸਮੇਂ ਲਈ ਮਾਨੋ ਰੁਕ ਗਈ। ਜਾਂ ਤਾਂ ਤੁਰਕ ਕੁਝ ਚਾਨਣ ਹੋ ਜਾਣ ਦੀ ਉਡੀਕ ਕਰ ਰਹੇ ਸਨ ਜਾਂ ਕੋਈ ਨਵੀਂ ਰਣਨੀਤੀ ਘੜ ਰਹੇ ਸਨ। ਹੁਣ ਤੱਕ ਹੋਈ ਝੜਪ ਵਿੱਚ ਤਾਂ ਮੈਦਾਨ ਖਾਲਸੇ ਦੇ ਹੱਥ ਰਿਹਾ ਸੀ। ਸਿੰਘ ਨਾਲ ਦੇ ਸ਼ਹੀਦ ਹੋ ਚੁੱਕੇ ਸਿੰਘਾਂ ਦੀਆਂ ਦੇਹਾਂ ਸੰਭਾਲ ਰਹੇ ਸਨ। ਦਿਨ ਚੜ੍ਹ ਗਿਆ ਤੇ ਸੂਰਜ ਨੇ ਹਰ ਪਾਸੇ ਚਾਨਣ ਕਰ ਦਿੱਤਾ। ਸਿੰਘਾਂ ਦੇ ਸਰੀਰਾਂ 'ਤੇ ਲੱਗੇ ਫੱਟ ਚਮਕਣ ਲੱਗੇ। ਮੁਗਲਾਂ ਦੇ ਸਿਪਾਹੀ ਤਾਂ ਟੁਕੜੀਆਂ ਵਿੱਚ ਆਏ ਸਨ, ਪਰ ਸਿੰਘ ਤਾਂ ਸਾਰੇ ਹੀ ਲੜਦੇ ਰਹੇ ਸਨ। ਮੈਦਾਨ ਵਿੱਚ ਖਿੱਲਰੇ ਫਿਰਦੇ ਸਿੰਘ ਜ਼ਖਮੀ ਸਿੰਘਾਂ ਨੂੰ ਸਹਾਰੇ ਦੇ ਰਹੇ ਸਨ। ਮੋਮਨ ਖਾਂ ਨੇ ਮੌਕਾ ਤਾੜਦਿਆਂ ਤੋਪਾਂ ਵਾਲਿਆਂ ਨੂੰ ਇਸ਼ਾਰਾ ਕੀਤਾ। ਚਾਲੀ ਦੀਆਂ ਚਾਲੀਆਂ ਤੋਪਾਂ ਨੇ ਇਕੱਠਿਆਂ ਨੇ ਅੱਗ ਵਰ੍ਹਾਈ। ਨਾਲ ਹੀ ਤੁਰਕਾਂ ਨੇ ਬੰਦੂਕਾਂ ਦੇ ਫਾਇਰ ਵੀ ਖੋਲ੍ਹ ਦਿੱਤੇ। ਫੱਟੜ ਹੋਏ ਤੇ ਉਹਨਾਂ ਨੂੰ ਸੰਭਾਲ ਰਹੇ ਸਿੰਘਾਂ ਨੂੰ ਤੋਪਾਂ ਦੇ ਗੋਲਿਆਂ ਨੇ ਉਡਾ ਦਿੱਤਾ। ਭਾਈ ਤਾਰਾ ਸਿੰਘ ਨੇ ਆਪਣਾ ਜਾਨ ਭਾਈ ਤਰੰਗ ਮੁਗਲਾਂ ਵੱਲ ਭਜਾਇਆ। ਕਈ ਗੋਲੀਆਂ ਉਹਨਾਂ ਦੇ ਡੌਲਿਆਂ ਤੇ ਪੱਟਾਂ ਵਿੱਚ ਲੱਗ ਗਈਆਂ। ਘੋੜਾ ਵੀ ਜ਼ਖਮੀ ਹੋ ਗਿਆ, ਪਰ ਉਸ ਨੇ ਧਾਰ ਲਈ ਸੀ ਕਿ ਸਿੰਘ ਨੂੰ ਰਾਹ ਵਿੱਚ ਧੋਖਾ ਨਹੀਂ ਦੇਵੇਗਾ। ਕਿਸੇ ਵੀ ਤਰ੍ਹਾਂ ਘੋੜੇ ਨੇ ਭਾਈ ਤਾਰਾ ਸਿੰਘ ਨੂੰ ਮੋਮਨ ਖਾਂ ਦੇ ਹਾਥੀ ਕੋਲ ਪਹੁੰਚਾ ਦਿੱਤਾ।
ਭਾਈ ਸਾਹਿਬ ਨੇ ਘੋੜੇ ਦੀ ਪਿੱਠ ਤੋਂ ਖਲੋਂਦਿਆਂ ਹਾਥੀ ਵੱਲ ਛਾਲ ਮਾਰੀ। ਹਾਥੀ ਦੀ ਸੁੰਡ ਉੱਤੋਂ ਦੀ ਹੁੰਦੇ ਹੋਏ ਉਹ ਉੱਪਰ ਜਾ ਚੜ੍ਹੇ। ਕਿਰਪਾਨ ਦੋ ਵਾਰ ਘੁਮਾਈ। ਪਹਿਲੇ ਵਾਰ ਨਾਲ ਮਹਾਵਤ ਦਾ ਸਿਰ ਤੇ ਦੂਜੇ ਨਾਲ ਮੋਮਨ ਖਾਂ ਦੀ ਬਾਂਹ ਵੱਢ ਸੁੱਟੀ। ਮੋਮਨ ਖਾਂ ਨੇ ਆਪਣੀ ਬਰਛੀ ਹਾਥੀ ਦੀ ਖੁਭੋਈ ਤੇ ਹਾਥੀ ਪੀੜ ਨਾਲ ਕਰਾਹਿਆ ਤੇ ਦੋ ਲੱਤਾਂ ਤੇ ਹੋ ਗਿਆ। ਭਾਈ ਸਾਹਿਬ ਨੂੰ ਸੰਭਲਣ ਦਾ ਮੌਕਾ ਨਾ ਮਿਲਿਆ ਤੇ ਉਹ ਹੇਠਾਂ ਹਾਥੀ ਦੇ ਪੈਰਾਂ ਵਿੱਚ ਡਿੱਗ ਪਏ। ਹਾਥੀ ਨੇ ਆਪਣਾ ਪੈਰ ਭਾਈ ਤਾਰਾ ਸਿੰਘ ਦੇ ਸਿਰ ਵੱਲ ਵਧਾਇਆ। ਉਹਨਾਂ ਫੁਰਤੀ ਨਾਲ ਪਾਸਾ ਲਿਆ ਤੇ ਚੀਤੇ ਦੀ ਤੇਜ਼ੀ ਨਾਲ ਛਾਲ ਮਾਰ ਕੇ ਕਿਰਪਾਨ ਘੁਮਾਈ ਤੇ ਹਾਥੀ ਦੀ ਸੁੰਡ ਵੱਢੀ ਗਈ। ਹਾਥੀ ਹੁਣ ਪੀੜ ਨਾਲ ਕਰਾਹ ਰਿਹਾ ਸੀ। ਹੇਠਾਂ ਖਲੋਤੇ ਘੋੜਸਵਾਰ ਤੇ ਪੈਦਲ ਸਿਪਾਹੀਆਂ ਵਿੱਚੋਂ ਕੁਝ ਨੂੰ ਮਾਰ ਕੇ ਤੇ ਕੁਝ ਨੂੰ ਝਕਾਨੀ ਦੇ ਕੇ ਭਾਈ ਸਾਹਿਬ ਨੇ ਬਰਛਾ ਦਾ ਨਿਸ਼ਾਨਾ ਸਾਧਿਆ। ਮੋਮਨ ਖਾਂ ਦਾ ਮੁੜ੍ਹਕਾ ਚੋ ਰਿਹਾ ਸੀ। ਜਿਉਂ ਹੀ ਉਹਨਾਂ ਨੇ ਬਰਛੀ ਛੱਡਣ ਲਈ ਹੱਥ ਅਗਾਂਹ ਲਿਆਂਦਾ, ਸ਼ੂਕਦੇ ਹੋਏ ਕਈ ਤੀਰ ਉਹਨਾਂ ਦੇ ਸੀਨੇ ਵਿੱਚ ਵੱਜੇ ਤੇ ਇੱਕ ਗੋਲੀ ਮੋਢੇ ਵਿੱਚ। ਪਰ ਉਹਨਾਂ ਕਿਸੇ ਵੀ ਤਰ੍ਹਾਂ ਬਰਛੀ ਚਲਾ ਦਿੱਤੀ। ਬਰਛੀ ਹਾਥੀ ਦੀ ਅੱਖ ਵਿੱਚ ਵੱਜੀ। ਹਾਥੀ ਹਾਥੀ ਪਿਛਲ ਖੁਰੀਂ ਦੌੜ ਪਿਆ ਤੇ ਆਪਣੇ ਕਈ ਸਿਪਾਹੀ ਮਿੱਧ ਕੇ ਮਾਰ ਦਿੱਤੇ। ਪੀੜ ਨਾਲ ਚੀਕ ਰਹੇ ਭੱਜਦੇ ਹਾਥੀ ਤੋਂ ਡੋਲ ਕੇ ਮੋਮਨ ਖਾਂ ਹੇਠਾਂ ਡਿੱਗ ਪਿਆ। ਧੜਾਮ ਕਰਕੇ ਡਿੱਗਣ ਨਾਲ ਉਸ ਦੀ ਸੁਰਤ ਬੌਂਦਲ ਗਈ। ਭਾਈ ਤਾਰਾ ਸਿੰਘ ਨੇ ਕੋਲ ਪਈ ਤਲਵਾਰ ਚੁੱਕ ਕੇ ਮੋਮਨ ਖਾਂ ਦਾ ਸਿਰ ਲਾਹ ਦਿੱਤਾ। ਹਾਂ, ਸੱਚ ਹੈ, ਬੰਦੇ ਹਾਥੀਆਂ ਨਾਲ ਨਹੀਂ ਲੜ ਸਕਦੇ, ਪਰ ਬਚਿੱਤਰ ਸਿੰਘ, ਬਾਗੜ ਸਿੰਘ, ਭੀਮ ਸਿੰਘ ਤੇ ਤਾਰਾ ਸਿੰਘ ਤਾਂ ਲੜ ਸਕਦੇ ਹਨ। ਮੈਦਾਨ ਵਿੱਚੋਂ ਭੱਜਦੇ ਜਾ ਰਹੇ ਮੁਗਲ ਸੈਨਾ ਵਿੱਚੋਂ ਇੱਕ ਮੁਗਲ ਸਿਪਾਹੀ ਨੇ ਭਾਈ ਭੀਮ ਸਿੰਘ ਦੇ ਬੋਲ ਦੁਹਰਾਏ, ਬਸ ਉਸ ਨੇ ਦੋ ਨਾਮ ਜ਼ਰੂਰ ਨਾਲ ਜੋੜ ਦਿੱਤੇ। ਤੇ ਇਸ ਤਰ੍ਹਾਂ ਭਾਈ ਤਾਰਾ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਨੇ ਜੂਝ ਕੇ ਸ਼ਹੀਦੀਆਂ ਪਾਈਆਂ। ਉਹਨਾਂ ਦਾ ਸਿਰੜ ਸਿਰਾਂ ਦੇ ਨਾਲ ਨਿਭ ਗਿਆ। ਉਹਨਾਂ ਅਰਦਾਸ ਵਿੱਚ ਕਹੇ ਬੋਲ ਨਿਭਾਏ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਨਿਵਾਸ ਪਾਇਆ। ਸੰਸਾਰ ਤਾਂ ਮੁਸਾਫ਼ਰਖਾਨਾ ਹੈ ਤੇ ਸਰਾਂ ਰੂਪੀ ਇਸ ਸੰਸਾਰ ਵਿੱਚ ਰਾਤ ਕੱਟਣ ਵਾਲੇ ਮੁਸਾਫ਼ਰਾਂ ਨੂੰ ਸਰਾਂ ਦੇ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਹੈ। ਪਰ ਕੁਝ ਮੁਸਾਫ਼ਰ ਐਸੇ ਵੀ ਹੁੰਦੇ ਹਨ ਜੋ ਆਪਣੀਆਂ ਸ਼ਰਤਾਂ ਤੇ ਜਿਉਂਦੇ ਹਨ ਤੇ ਸਰਾਂ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹੈ। ਸਰਾਂ ਨੂੰ ਸਦੀਆਂ ਦੀ ਉਡੀਕ ਮਗਰੋਂ ਐਸੇ ਮੁਸਾਫ਼ਰਾਂ ਦੇ ਚਰਨ ਪਰਸਣ ਦਾ ਸੁਭਾਗ ਮਿਲਦਾ ਹੈ, ਨਹੀਂ ਤਾਂ ਸੰਸਾਰ ਦੀ ਆਬਾਦੀ ਤਾਂ ਕਰੋੜਾਂ ਟੱਪ ਚੁੱਕੀ ਹੈ। ਮਨੁੱਖ ਨਿੱਤ ਜੰਮਦੇ ਹਨ ਤੇ ਨਿੱਤ ਮਰਦੇ ਹਨ, ਪਰ ਤਾਰਾ ਸਿੰਘ ਨਿੱਤ ਨਹੀਂ ਜੰਮਦੇ ਤੇ ਮਰਦੇ ਤਾਂ ਕਦੇ ਵੀ ਨਹੀਂ।
ਤੇ ਅੱਜ ਆਪਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ ਦਾ ਚੌਥਾ ਹਿੱਸਾ ਕੰਪਲੀਟ ਕਰ ਲਿਆ ਹੈ। ਅਗਲੀ ਵਾਰੀ ਆਪਾਂ ਪੰਜਵਾਂ ਹਿੱਸਾ ਹਮ ਰਾਖਤ ਪਾਤਸ਼ਾਹੀ ਦਾਵਾ ਸ਼ੁਰੂ ਕਰਾਂਗੇ। ਤੇ ਜੇ ਤੁਹਾਨੂੰ ਸਾਡੀ ਆਡੀਓ ਬੁੱਕ ਚੰਗੀ ਲੱਗੀ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਕਰਨਾ ਤੇ ਕੋਈ ਵੀ ਭੁੱਲ ਚੁੱਕ ਲਈ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।